तो मैं हरजोत सिंह बैंस सिक्स मंत्री इस वक्त थे जानकारी दे रहे हैं कि नंगल विखे ਬੀਬੀਐਮਪੀ ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ੱੱਕੇ ਨਾਲ ਪੰਜਾਬ ਦੇ ਪਾਣੀਆਂ ਦੇ ਡਾਕਾ ਮਾਰਨ ਦੇ ਪਰ ਸਾਡੇ ਸਾਰੇ ਸਾਥੀ ਸਾਡੇ ਲੋਕਲ ਪਿੰਡਾਂ ਦੇ ਲੋਕ ਸਾਡੇ ਲੋਕਲ ਸ਼ਹਿਰ ਦੇ ਲੋਕ ਅਸੀਂ ਸਾਰੇ ਇਕੱਠੇ ਹੋ ਗਏ ਆ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦਵਾਂਗੇ ਸਾਡੇ ਪੰਜਾਬ ਦੇ ਜਰਨਲ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ ਚੁੱਤੇ ਪਹੁੰਚ ਰਹੇ ਆ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਅਕ੍ਰੋਸ਼ ਹੈ ਇਸ ਕਰਕੇ ਅਸੀਂ ਜਿਹੜਾ ਹੈ ਬੀਬੀਐਮਪੀ ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਵਾਰਿਕ ਪਾਸੇ ਤੇ ਅਸੀਂ ਜਦੋਂ ਇੰਨੀ ਸੀਰੀਅਸ ਲੜਾਈ ਲੜ ਦਿੰਦੇ ਆ ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ BBMP ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਫ ਦੱਸਦਾ ਹੈ ਕਿ ਉਹ ਇੱਕ ਦੇਸ਼ದ್ರੋਹ ਦਾ ਜਿਹੜਾ ਹੈ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਪੰਜਾਬ ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼ ਇਸ ਵੇਲੇ ਪੰਜਾਬ ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ ਸਾਡੇ ਸਾਰੇ ਕਿਸਾਨ ਅਸੀਂ ਇਹ ਲੜਾਈਆਂ ਲੜਦੇ ਪਿਆ ਦੁਸ਼ਮਣ ਦੇ ਨਾਲ ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ BBMP ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਮੈਂ ਪ੍ਰਸ਼ਾਸਨ ਤੋਂ ਮੈਂ ਪੰਜਾਬ ਕਹਿੰਸ ਲਉ ਤੇ ਸਾਰੇ ਜਿਹੜਾ ਹੈ ਇਸ ਵਕ ਜਿਹੜਾ ਹੈ ਕੰਪਲੀਟ ਵੀ ਅਸੀਂ ਕਰਾਂਗੇ ਸਾਡੇ ਸਾਥੀ ਸਾਡੇ ਸਾਰੇ ਲੋਕਲ ਅਸੀਂ ਕਿ ਦੇਸ਼ ਨੂੰ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ ਡੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਦਕ ਬਣਾ ਕੇ ਰੱਖਾਂਗੇ ਤੇ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਪੰਜਾਬ ਦੇ ਜਿਹੜੇ ਸੰਗੀ ਢਾਂਚੇ ਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡਾ ਹੱਕ ਹੈ ਸਾਡੇ ਕੋਲ ਪਾਣੀ ਹੈ ਨਹੀਂ ਦੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪੰਜਾਬ ਇੰਨੀ ਵੱਡੀ ਲੜਾਈ ਲੜਦਾ ਪਿਆ ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੰਦਾਂ ਦੇ ਹਾਲਾਤ ਹੈ ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ BBMP ਦੇ ਚੇਅਰਮੈਨ ਨੂੰ ਚੱਕੀ ਉਸਰ ਨੰਬਰ ਬੰਦਰ ਬਣਾ ਰਹੇ ਆ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪੱਛਾ ਦੇਸ਼ ਨਾ ਹੋਣਾ ਪੱਛਾ ਜਿਹੜਾ ਹੈ ਅਸੀਂ ਆਪਣੀ ਖੁਦ ਸੰਭੀ ਬੁਲਾਇਆ ਹੈ ਐਸਐਸਪੀ ਸਾਹਮਣੇ ਨਾ ਸੋਨ ਕਿਹਾ ਕਿ ਇਹਨਾਂ ਦੇ ਉੱਤੇ ਪੱਛਾ ਕੰਮ ਯਾਉਂ ਗੱਡੀ ਦੇ ਗੇਸਰ ਲੈਂਗੁਏਜ ਕਲਾਉਡ ਦਰਜ ਕਰਨੀਆਂ ਨੇ ਦਰਜੀਆਂ ਨੇ ਇੱਕ ਵਾਰੀ ਇੱਕ ਨਹੀਂ ਬਸ